ਤੋਂ ਛਪਾਰ ਦੇ ਮੇਲੇ ਬਾਰੇ ਤਾਂ ਹਰ ਕਿਸੇ ਨੇ ਸੁਣਿਆ ਹੋਣਾ, ਪਰ ਅੱਜ ਇਸ ਮੇਲੇ ਦਾ ਇਤਿਹਾਸ ਦੱਸਾਂਗੇ। ਤਕਰੀਬਨ ਢਾਈ ਸੌ ਸਾਲਾਂ ਤੋਂ ਪੁਰਾਣਾ ਇਹ ਮੇਲਾ ਲੱਗਦਾ ਆ ਰਿਹਾ, ਜਿੱਥੇ ਪਹਿਲਾਂ ਇਸ ਪਿੰਡ ਦਾ ਨਾਮ ਛਾਪਾ ਰਾਣੀ ਹੁੰਦਾ ਸੀ, ਮਤਲਬ ਇਹ ਪਿੰਡ ਸੱਪਾਂ ਦੀ ਰਾਣੀ ਦੇ ਨਾਂ ਨਾਲ ਮਸ਼ਹੂਰ ਸੀ। ਫਿਰ ਉਸ ਤੋਂ ਬਾਅਦ ਇਹ ਪਿੰਡ ਕਹਿ ਦਈਏ ਵੀ ਥੈਂ ਹੋ ਗਿਆ, ਮਤਲਬ ਇਹ ਧਰਤੀ ਦੇ ਵਿੱਚ ਸਮਾ ਗਿਆ ਤੇ ਉਸ ਪਿੰਡ ਦਾ ਨਾਂ ਵੀ ਥੈਂ ਰੱਖਿਆ ਗਿਆ। ਇਸ ਤੋਂ ਬਾਅਦ ਇਸ ਪਿੰਡ ਦਾ ਨਾਂ ਛਪਾਰ ਰੱਖਿਆ ਗਿਆ। ਇੱਥੇ ਬਾਬਾ ਗੁੱਗਾ ਜ਼ਹਿਰ ਪੀਰ ਤੇ ਬਾਬਾ ਸਿੱਧ ਸੁਲੱਖਣ ਜੀ ਦੀ ਜਗ੍ਹਾ ਬਣੀ ਹੋਈ ਹੈ। ਇਹ ਬਾਬਾ ਸਿੱਧ ਸੁਲੱਖਣ ਜੀ ਸੇਖੋਂ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਸੀ। ਜੱਟਾਂ ਦੇ ਪਰਿਵਾਰ ਦੇ ਵਿੱਚ ਇਹਨਾਂ ਨੇ ਜਨਮ ਲਿਆ। ਇੱਕੋ ਮਾਂ ਦੇ ਪੇਟ ਦੇ ਵਿੱਚੋਂ ਇਹਨਾਂ ਨੇ ਦੋ ਬੱਚਿਆਂ ਨੇ ਜਨਮ ਲਿਆ, ਇੱਕ ਬਾਬਾ ਸਿੱਧ ਸੁਲੱਖਣ ਜੀ ਤੇ ਦੂਜੇ ਨੇ ਸੱਪ ਦੇ ਰੂਪ ਦੇ ਵਿੱਚ ਜਨਮ ਲਿਆ। ਇਸ ਨੂੰ ਜੋੜਿਆਂ ਦਾ ਮੇਲਾ ਵੀ ਕਿਹਾ ਜਾਂਦਾ। ਇਹ ਅੱਜ ਛਪਾਰ ਪਿੰਡ ਦੇ ਵਿੱਚ ਮੇਲਾ ਲੱਗਦਾ, ਤਕਰੀਬਨ ਕਹਿ ਦਈਏ ਵੀ ਅੱਠਵੇਂ ਤੇ ਨੌਵੇਂ ਮਹੀਨੇ ਦੇ ਇੱਕ ਹਫ਼ਤਾ ਮੇਲਾ ਲੱਗਦਾ ਇਹ, ਜਿੱਥੇ ਲੋਕ ਪੁਰਾਣੇ ਸੱਭਿਆਚਾਰ ਦੇ ਨਾਲ ਜੁੜੇ ਹੋਏ, ਪੁਰਾਣੇ ਰੰਗਾਂ ਦੇ ਵਿੱਚ ਰੰਗੇ ਹੋਏ, ਐਵੇਂ ਸੱਜ ਧੱਜ ਕੇ ਇੱਥੇ ਆਉਂਦੇ ਨੇ। ਤੇ ਇਸ ਮੇਲੇ ਦੇ ਵਿੱਚ ਕਹਿ ਦਈਏ ਵੀ ਇੱਕ ਵਾਰੀ ਰੰਗ ਦੇਖੋ ਵੀ ਕਿਸ ਤਰ੍ਹਾਂ ਬੰਨਿਆ ਹੋਇਆ, ਪੰਜਾਬੀ ਕਲਚਰ ਦੇ ਨਾਲ ਜੁੜਿਆ ਹੋਇਆ ਇਹ ਪ੍ਰਸਿੱਧ ਮੇਲਾ। ਅਕਸਰ ਤੁਸੀਂ ਕਾਪੀਆਂ ਕਿਤਾਬਾਂ ਦੇ ਵਿੱਚ ਇਸ ਮੇਲੇ ਦੇ ਬਾਰੇ ਪੜ੍ਹਿਆ ਹੋਣਾ, ਕਿਉਂਕਿ ਮਸ਼ਹੂਰ ਮੇਲਾ ਪੰਜਾਬ ਦਾ। ਹਲਕੇ ਜਦੋਂ ਮੇਲਿਆਂ ਦੀ ਗਿਣਤੀ ਆਉਂਦੀ ਹੈ ਤਾਂ ਹਰ ਸਾਰਿਆਂ ਤੋਂ ਪਹਿਲਾਂ ਛਪਾਰ ਦੇ ਮੇਲੇ ਦਾ ਨਾਮ ਆ ਜਿਹੜਾ ਗਿਣਿਆ ਜਾਂਦਾ। ਦੂਰੋਂ ਦੂਰੋਂ ਲੋਕ ਆਉਂਦੇ ਨੇ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ ਜੇ ਵਧੀਆ ਲੱਗਿਆ। ਧੰਨਵਾਦ, ਫੋਲੋ ਕਰ ਲਿਓ।